ਕੇਂਦਰ ਸਰਕਾਰ ਵੱਲੋਂ ਦੇਸ਼ ਦੇ ਵਾਸੀਆਂ ਨੂੰ ਦੀਵਾਲੀ ਦੇ ਉੱਪਰ ਤੋਹਫਾ ਦਿੰਦੇ ਹੋਇਆਂ GST ਦਰਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ। ਇਸ ਗੱਲ ਨੂੰ ਹਰ ਇੱਕ ਘਰ ਤੱਕ ਪਹੁੰਚਾਉਣ ਲਈ ਭਾਜਪਾ ਵਰਕਰਾਂ ਵੱਲੋਂ ਵੱਖ-ਵੱਖ ਪ੍ਰੈਸ ਵਾਰਤਾ ਕੀਤੀਆਂ ਜਾ ਰਹੀਆਂ ਨੇ। ਇਸੇ ਤਹਿਤ ਹੀ ਅੱਜ ਫਰੀਦਕੋਟ ਦੇ ਵਿੱਚ, ਇਸੇ ਤਹਿਤ ਹੀ ਲੋਕ ਸਭਾ ਸੀਟ ਬਠਿੰਡਾ ਤੋਂ ਭਾਜਪਾ ਦੇ ਉਮੀਦਵਾਰ ਰਹੇ ਪਰਮਪਾਲ ਕੌਰ ਵੱਲੋਂ ਫਰੀਦਕੋਟ ਦੇ ਵਿੱਚ ਪਹੁੰਚ ਕੇ ਇੱਕ ਪ੍ਰੈਸ ਵਾਰਤਾ ਕੀਤੀ ਗਈ, ਜਿਸ ਵਿੱਚ ਕੇਂਦਰ ਸਰਕਾਰ ਵੱਲੋਂ ਜੋ GST ਲਈ ਕਟੌਤੀ ਕੀਤੀ ਗਈ ਹੈ, ਇਸ ਦੇ ਉੱਪਰ ਕਾਫੀ ਸਵਾਲਾਂ ਦੇ ਜਵਾਬ ਦਿੱਤੇ। ਉਹਨਾਂ ਕਿਹਾ ਕਿ ਕਿਤੇ ਨਾ ਕਿਤੇ GST ਕਟੌਤੀ ਕਰਨ ਦੇ ਨਾਲ ਰੁਜ਼ਗਾਰ ਵਧੇਗਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ GST ਦੇ ਵਿੱਚ ਕਟੌਤੀ ਕੀਤੀ ਜਾਵੇਗੀ ਅਤੇ ਨਾਲ ਹੀ ਉਹਨਾਂ ਪੰਜਾਬ ਸਰਕਾਰ ਉੱਪਰ ਵੀ ਤੰਜ ਕੱਸੇ ਕਿ ਕਿਸ ਤਰ੍ਹਾਂ ਪੰਜਾਬ ਸਰਕਾਰ ਕੇਂਦਰ ਦੀਆਂ ਸਕੀਮਾਂ ਨੂੰ ਆਪਣਾ ਦੱਸ ਕੇ ਲੋਕਾਂ ਤੱਕ ਪਹੁੰਚਾ ਰਹੀ ਹੈ। ਤੁਸੀਂ ਵੀ ਸੁਣੋ ਇਸ ਪ੍ਰੈਸ ਵਾਰਤਾ ਦੌਰਾਨ ਹੋਰ ਕੀ ਗੱਲਬਾਤ ਕੀਤੀ ਪਰਮਪਾਲ ਕੌਰ ਨੇ।
ਇਕਨੋਮੀ ਨੂੰ ਅਪ ਕਰਨਾ, ਰਾਸ਼ਟਰ ਨੂੰ ਸੁਰੱਖਿਅਤ ਕਰਨਾ ਤੇ ਚੰਗੀ ਗਵਰਨੈਂਸ ਦੇਣਾ। ਚਾਰ ਮੇਨ ਵਰਗ ਹੈਗੇ ਆ ਜਿਨ੍ਹਾਂ ਦਾ ਧਿਆਨ ਹਰ ਫੈਸਲਾ ਲੈਣ ਸਮੇਂ ਕੀਤਾ ਜਾਂਦਾ ਹੈ। ਉਹ ਚਾਰ ਵਰਗ ਹੈਗੇ ਆ ਮਹਿਲਾਵਾਂ, ਗਰੀਬ, ਯੂਥ ਤੇ ਕਿਸਾਨ। ਇਵੇਂ ਜੇਕਰ ਹੀ ਜਦੋਂ ਨੈਕਸਟ ਜੈਨ GST ਜਿਹੜੇ ਮੋਦੀ ਜੀ ਨੇ ਇੰਟਰੋਡਿਊਸ ਕੀਤੇ ਹੈ, ਉਸ ਨੂੰ ਇੰਟਰੋਡਿਊਸ ਕਰਦੇ ਸਮੇਂ ਵੀ ਇਹਨਾਂ ਵਰਗਾਂ ਦਾ ਖਾਸ ਖਿਆਲ ਰੱਖਿਆ ਗਿਆ। ਪਿਛਲੇ ਸਮੇਂ ਦੇ ਵਿੱਚ ਪਹਿਲਾਂ 12% ਛੋਟ ਦਿੱਤੀ ਹੈ ਇਨਕਮ ਟੈਕਸ ਦੇ ਵਿੱਚ, ਉਹ ਵੀ ਇੱਕ ਬਹੁਤ ਵੱਡੀ ਰਾਹਤ ਲੋਕਾਂ ਵਾਸਤੇ ਸੀਗੀ ਔਰ ਉਸ ਦੇ ਨਾਲ ਹੀ ਹੁਣ ਅਗਲੀ ਛੋਟ ਜਿਹੜੀ GST ਦੇ ਵਿੱਚ ਦਿੱਤੀ ਹੈ, ਉਹਦੇ ਨਾਲ ਲੋਕਾਂ ਦੀ ਜ਼ਿੰਦਗੀ ਕਾਫੀ ਪਹਿਲਾਂ ਨਾਲੋਂ ਸੁਖਾਲੀ ਹੋ ਗਈ। ਇਹ ਇੱਕ ਜਿਹੜਾ 11 ਸਾਲ ਮੋਦੀ ਸਾਹਿਬ ਨੇ ਰਾਜ ਕੀਤਾ ਹੈ ਜਾਂ ਭਾਰਤੀ ਜਨਤਾ ਪਾਰਟੀ ਦਾ 11 ਸਾਲ ਦਾ ਜਿਹੜਾ ਰਾਜ ਚੱਲਿਆ ਹੈ, ਉਹਦੇ ਵਿੱਚ ਇੱਕ ਚੰਗੀ ਅਰਥ ਵਿਵਸਥਾ ਦਿੱਤੀ ਗਈ ਹੈ, ਉਸ ਦੀ ਇਹ ਨਿਸ਼ਾਨੀ ਹੈ। ਜੇ ਭਾਰਤ ਦੀ ਆਰਥਿਕਤਾ ਸਟਰੋਂਗ ਹੋਈ ਹੈ ਤਾਂ ਹੀ ਐਡੀਆਂ ਵੱਡੀਆਂ ਛੋਟਾਂ ਪਹਿਲਾਂ ਇਨਕਮ ਟੈਕਸ ਦੇ ਵਿੱਚ ਤੇ ਹੁਣ GST ਦੇ ਵਿੱਚ ਸਰਕਾਰ ਸਾਨੂੰ ਦੇ ਪਾ ਰਹੀ ਹੈ। ਸੋ ਚੰਗੀ ਅਰਥ ਵਿਵਸਥਾ ਦੀ ਇਹ ਨਿਸ਼ਾਨੀ ਹੈ। ਸੋ ਇਸ ਦੇ ਨਾਲ ਹੀ ਜਿਹੜੀਆਂ ਲੋਕਾਂ ਨੂੰ ਸਹੂਲਤਾਂ ਦੇਣੀਆਂ, ਚਾਹੇ ਕਿਸੇ ਨੂੰ ਮਕਾਨਾਂ ਦੇ ਪੈਸੇ ਦੇਣੇ ਹੋਣ, ਚਾਹੇ ਹੋਰ ਬੈਨੀਫਿਟ ਦੇਣਾ ਹੋਵੇ, ਉਹ ਡਾਇਰੈਕਟ ਬੈਨੀਫਿਟ ਟ੍ਰਾਂਸਫਰ DBT ਰਾਹੀਂ ਹੀ ਲੋਕਾਂ ਨੂੰ ਦਿੱਤਾ ਜਾ ਰਿਹਾ ਤਾਂ ਕਿ ਲੋਕਾਂ ਤੱਕ ਪਹੁੰਚੇ, ਤਾਂ ਕਿ ਗਰੀਬਾਂ ਨੂੰ, ਮਿਡਲ ਕਲਾਸ ਨੂੰ ਫਾਇਦਾ ਹੋਵੇ। ਜਿੱਥੋਂ ਤੱਕ ਪਿਛਲੇ 11 ਸਾਲਾਂ ਦਾ ਸਵਾਲ ਹੈ, 25 ਕਰੋੜ ਦੇ ਕਰੀਬ ਲੋਕ ਗਰੀਬੀ ਰੇਖਾ ਤੋਂ ਉੱਪਰ ਆ ਗਏ ਇਸ ਸਮੇਂ ਦੇ ਦੌਰਾਨ। ਇਹ ਹੁਣ ਆਪਾਂ ਟੈਕਸ ਦੀ ਛੋਟ ਦਿੱਤੀ ਹੈ, ਜਦੋਂ ਲੋਕਾਂ ਨੂੰ ਟੈਕਸ ਦੇ ਵਿੱਚ ਛੋਟ ਮਿਲੂਗੀ ਤਾਂ ਉਹਨਾਂ ਦੀ ਜੇਬ ਦੇ ਵਿੱਚ ਐਡੀਸ਼ਨਲ ਪੈਸਾ ਆਊਗਾ। ਐਡੀਸ਼ਨਲ ਪੈਸਾ ਆਊਗਾ ਤਾਂ ਉਹਨਾਂ ਦੀ ਪਰਚੇਜ਼ਿੰਗ ਪਾਵਰ ਵੱਧਦੀ ਹੈ, ਕੰਜ਼ੰਪਸ਼ਨ ਵੱਧਦੀ ਹੈ, ਉਹ ਜ਼ਿਆਦਾ ਚੀਜ਼ਾਂ ਖਰੀਦਦੇ ਹੈ।
ਜਦੋਂ ਉਹ ਜ਼ਿਆਦਾ ਖਰੀਦ ਕਰਨਗੇ, ਜ਼ਿਆਦਾ ਕੰਜ਼ੰਪਸ਼ਨ ਕਰਨਗੇ, ਤਾਂ ਉਹਦੇ ਨਾਲ ਡਿਮਾਂਡ ਵੱਧਦੀ ਹੈ ਔਰ ਡਿਮਾਂਡ ਦੇ ਨਾਲ ਪ੍ਰੋਡਕਸ਼ਨ ਵਧੂਗੀ। ਜਦੋਂ ਪ੍ਰੋਡਕਸ਼ਨ ਵਧੂਗੀ, ਉਹਦੇ ਵਾਸਤੇ ਯੂਨਿਟਸ ਲੱਗਣਗੇ, ਐਡੀਸ਼ਨਲ ਜੌਬਸ ਕ੍ਰੀਏਟ ਹੋਣਗੇ। ਜਦੋਂ ਜੌਬਸ ਕ੍ਰੀਏਟ ਹੁੰਦੇ ਹੈ, ਉਹਦੇ ਨਾਲ ਟੈਕਸ ਪੇਅਰ ਵੱਧਦੇ ਹੈ, ਟੈਕਸ ਦੇਣ ਵਾਲੇ ਲੋਕ ਵਧਣਗੇ ਔਰ ਜਿਵੇਂ ਜਿਵੇਂ ਟੈਕਸ ਦੇਣ ਵਾਲੇ ਲੋਕ ਵਧਣਗੇ, ਉਵੇਂ ਉਵੇਂ ਟੈਕਸ ਦੀਆਂ ਦਰਾਂ ਇਸ ਤੋਂ ਵੀ ਅੱਗੇ ਘਟਣਗੀਆਂ। ਸੋ ਇਹ ਇੱਕ ਸਾਈਕਲ ਹੈ ਜਿਹੜਾ ਮੋਦੀ ਜੀ ਨੇ ਸ਼ੁਰੂ ਕੀਤਾ ਹੈ ਕਿ ਬਈ ਟੈਕਸ ਘਟਾਓ, ਡਿਮਾਂਡ ਵਧਾਓ, ਜੌਬਸ ਕ੍ਰੀਏਟ ਕਰੋ, ਐਡੀਸ਼ਨਲ ਟੈਕਸ ਪੇਅਰਸ ਆਉਣ ਔਰ ਲੋਕਾਂ ਦਾ ਟੈਕਸ ਦਾ ਭਾਰ ਦਿਨੋਂ ਦਿਨ ਘਟਦਾ ਜਾਵੇ।
ਆਪਣੇ ਵੱਲ ਲੁਭਾਉਣ ਲਈ ਬੀਜੇਪੀ ਜਿਹੜੇ GST ਘੱਟ ਘੱਟ ਕਰ ਰਹੀ ਹੈ।
ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ 27 ਦੀਆਂ ਚੋਣਾਂ ਜਿਹੜੀਆਂ ਹੈਗੀਆਂ, ਉਹ ਸਿਰਫ ਪੰਜਾਬ, ਯੂਪੀ ਤੇ ਗੋਆ ਤੇ ਇੱਕ ਅੱਧਾ ਕੋਈ ਈਸਟਰਨ ਸਟੇਟ ਹੈਗਾ ਜਿਹਦੇ ਵਿੱਚ ਹੈਗੀਆਂ। ਬਹੁਤ ਵੱਡੀਆਂ ਚੋਣਾਂ ਜਿਹੜੀਆਂ ਕਿ ਲੋਕ ਸਭਾ ਦੀਆਂ ਮੇਨ ਚੋਣਾਂ ਸੀ, ਇਦੋਂ ਪਹਿਲਾਂ ਆ ਚੁੱਕੀਆਂ ਸੀ। ਸੋ ਇਸ ਕਰਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਚੋਣਾਂ ਦੇ ਮੱਦੇਨਜ਼ਰ ਨਹੀਂ ਕੀਤਾ ਗਿਆ ਇਹ। ਇਹ ਉਦੋਂ ਕੀਤਾ ਗਿਆ ਜਦੋਂ ਉਹਨਾਂ ਨੂੰ ਲੱਗਿਆ ਕਿ ਦੇਸ਼ ਦੀ ਇਕੋਨਮੀ ਇਸ ਦੇ ਸਮਰੱਥ ਹੈ ਕਿ ਹੁਣ ਅਸੀਂ ਇਹ ਕਰ ਸਕਦੇ ਹਾਂ। ਗਵਰਨਮੈਂਟ ਨੂੰ ਵੀ ਆਪਣੀਆਂ ਸਕੀਮਾਂ ਤੇ ਸਹੂਲਤਾਂ ਦੇਣ ਵਾਸਤੇ, ਇਨਫਰਾਸਟ੍ਰਕਚਰ ਕ੍ਰੀਏਟ ਕਰਨ ਵਾਸਤੇ ਪੈਸਾ ਚਾਹੀਦਾ ਹੁੰਦਾ। ਸੋ ਹਰ ਚੀਜ਼ ਦਾ ਇੱਕ ਸਮਾਂ ਹੁੰਦਾ, ਉਹਨਾਂ ਨੇ ਸਹੀ ਸਮੇਂ ਤੇ ਇਹ ਕੀਤਾ, ਨਾ ਕਿ ਚੋਣਾਂ ਨੂੰ ਦੇਖ ਕੇ।
ਜਿਹੜੇ ਸਕੀਮਾਂ ਦੀ ਗੱਲ ਕਰਦੇ ਹੋ ਕੇਂਦਰ ਦੀਆਂ, ਪਰ ਪੰਜਾਬ ਸਰਕਾਰ ਤਾਂ ਆਪਦੀਆਂ ਦੱਸ ਕੇ ਲੋਕਾਂ ਤੱਕ ਪਹੁੰਚਾ ਰਹੀ ਹੈ, ਪਰ ਹਲੇ ਵੀ ਬਹੁਤ ਲੋਕ ਨੇ ਜਿਨ੍ਹਾਂ ਤੱਕ ਹਜੇ ਤੱਕ ਵੀ ਜਿਹੜੀਆਂ ਸਕੀਮਾਂ ਕੇਂਦਰ ਦੀਆਂ ਕਹਿ ਸਕਦੇ ਹਾਂ ਆਪਾਂ ਨੂੰ ਜਿਹੜੇ ਨਹੀਂ ਪਹੁੰਚੀਆਂ ਉਹਨਾਂ ਤੱਕ।
ਬਿਲਕੁਲ, ਪੰਜਾਬ ਸਰਕਾਰ ਕੇਂਦਰ ਦੀਆਂ ਸਕੀਮਾਂ ਨੂੰ ਆਪਣੀਆਂ ਹਮੇਸ਼ਾ ਦੱਸਣ ਦੀ ਕੋਸ਼ਿਸ਼ ਕਰਦੀ ਹੈ, ਇਹ ਚੀਜ਼ ਸਭ ਨੂੰ ਪਤਾ ਹੈ। ਜਿਹੜੀ ਸੈਂਟਰ ਗਵਰਨਮੈਂਟ ਹੈ, ਮੋਦੀ ਜੀ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਉਹਦੇ ਪ੍ਰਾਥਮਿਕਤਾ ਇਹ ਹੈ ਕਿ ਲੋਕਾਂ ਤੱਕ ਸਹੂਲਤਾਂ ਪਹੁੰਚਣ ਔਰ ਸਹੀ ਤਰੀਕੇ ਨਾਲ ਪਹੁੰਚਣ, ਸਕੀਮਾਂ ਨੂੰ ਤਰੋੜਿਆ ਮਰੋੜਿਆ ਨਾ ਜਾਵੇ ਕਿ ਉਹਨਾਂ ਦੀ ਇੰਪਲੀਮੈਂਟੇਸ਼ਨ 'ਚ ਹੀ ਫਰਕ ਪੈ ਜਾਏ ਕਿ ਲੋਕਾਂ ਨੂੰ ਉਸ ਦਾ ਫਾਇਦਾ ਨਾ ਹੋਵੇ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਇਨ ਬਿਨੋਂ ਸਕੀਮਾਂ ਲਾਗੂ ਕੀਤੀਆਂ ਜਾਣ ਔਰ ਜਿਹੜੀਆਂ ਸਹੂਲਤਾਂ ਲੋਕਾਂ ਤੱਕ ਨਾ ਪਹੁੰਚਣ ਦੀ ਤੁਸੀਂ ਗੱਲ ਕੀਤੀ ਹੈ, ਉਹ ਅਸੀਂ ਕੋਸ਼ਿਸ਼ ਕੀਤੀ ਸੀ ਕੈਂਪ ਲਾ ਕੇ ਅਸੀਂ ਲੋਕਾਂ ਤੱਕ ਸਹੂਲਤਾਂ ਪਹੁੰਚਾਈਏ, ਪਰ ਉਹਨਾਂ ਨੇ ਸਾਨੂੰ ਉਹ ਸਹੂਲਤਾਂ ਨਹੀਂ ਪਹੁੰਚਾਉਣ ਦਿੱਤੀਆਂ, ਕੈਂਪ ਬੰਦ ਕਰਾਤੇ, ਜਿਸ ਕਰਕੇ ਲੋਕਾਂ ਦਾ ਨੁਕਸਾਨ ਹੋਇਆ। ਪਰ ਬੀਜੇਪੀ ਦੀ ਸਰਕਾਰ ਆਉਣ ਵਾਲੀ ਹੈ, ਬਹੁਤਾ ਸਮਾਂ ਨਹੀਂ ਹੈਗਾ। ਅਸੀਂ ਹਰ ਇੱਕ ਨੂੰ ਹਰ ਸਹੂਲਤ ਪਹੁੰਚਾਵਾਂਗੇ। ਕੋਸ਼ਿਸ਼ ਹੁਣ ਵੀ ਕਰਾਂਗੇ ਕਿ ਹਰ ਇੱਕ ਨੂੰ ਹਰ ਸਹੂਲਤ ਮਿਲੇ, ਪਰ ਜੇ ਸਰਕਾਰ ਆ ਗਈ, ਫਸਲ ਬੀਮਾ ਯੋਜਨਾ, ਹਰ ਸਕੀਮ ਪੰਜਾਬ ਦੇ ਵਿੱਚ ਲਾਗੂ ਹੋਊਗੀ।
ਤੇ 2027 ਦੀਆਂ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਭਾਜਪਾ ਵੱਲੋਂ?
27 ਦੀਆਂ ਚੋਣਾਂ ਨੂੰ ਲੈ ਕੇ ਜੀ ਅਸੀਂ ਉਹਨਾਂ ਵਾਂਗੂ ਸ਼ਾਮ ਦਾਮ ਦੰਡ ਭੇਦ ਤਾਂ ਕਰਨਾ ਨਹੀਂ ਹੈਗਾ। ਅਸੀਂ ਜਿਹੜੀਆਂ ਸਕੀਮਾਂ ਹੈਗੀਆਂ, ਪੋਜ਼ਿਟਿਵ ਲੋਕ ਹਿੱਤ ਦੀਆਂ ਸਕੀਮਾਂ ਹੈਗੀਆਂ, ਉਹਨਾਂ ਦਾ ਪ੍ਰਚਾਰ ਲੋਕਾਂ 'ਚ ਕਰਨਾ ਹੈ, ਲੋਕਾਂ ਨੂੰ ਦੱਸਣਾ ਹੈ ਕਿ ਕਿਵੇਂ ਪਿਛਲੀਆਂ ਪੰਜਾਬ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਸਹੂਲਤਾਂ ਤੋਂ ਵਾਂਝਾ ਰੱਖਿਆ ਔਰ ਅਸੀਂ ਉਹ ਸਹੂਲਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦੇਵਾਂਗੇ। ਅਸੀਂ ਪੋਜ਼ਿਟਿਵ ਸੋਚ ਲੈ ਕੇ ਸੱਚੇ ਮਨ ਨਾਲ, ਸੱਚਾਈ ਨਾਲ ਲੋਕਾਂ 'ਚ ਜਾਵਾਂਗੇ। ਅਸੀਂ ਕੋਈ ਉਹਨਾਂ ਵਾਂਗੂ ਨਾ ਲੜਾਈ ਝਗੜਾ ਕਰਨਾ, ਨਾ ਅਸੀਂ ਲੋਕਾਂ ਨੂੰ ਅੱਗੇ ਝੂਠ ਬੋਲਣਾ। ਸੋ ਇਹੀ ਸਾਡੀ ਸਟ੍ਰੈਟਜੀ ਹੈ।